ਆ ਤੇ ਗਏ ਵੇਲਾ ਮੇਰਾ ਘਰ ਜਾਣ ਨੂੰ ਨਹੀਂ ਜੀ ਕਰਨ ਡਿਆ।
ਜੀ ਤੇ ਨਹੀਂ ਕਰਨ ਡਿਆ, ਹੁਣ ਜਾਣਾ ਤੇ ਪੈਣਾ ਹੀ ਆ।
ਭਾਵੇਂ ਜਿੱਦਾਂ ਮਰਜ਼ੀ ਭਾਬੀ ਰੌਣਕ ਬੜੀ।
ਆਹੋ ਰੌਣਕ ਤੇ ਹੈਗੀ ਆ, ਹੁਣ ਕੀ ਕਰਦੇ।
ਭੱਜੀ ਫਿਰਦੀ ਹੁੰਦੀ ਹੈ ਨਾ ਵਿਹੜੇ 'ਚ।
ਹੁੰਦਾ ਤਾਂ ਹੈਗਾ ਹੀ, ਹੁਣ ਕੀ ਕਰ ਲੈਣਾ ਫਿਰ।
ਹੂੰ। ਪਰ ਉਹੀ ਘਰ ਆ ਨਾ, ਪੈਰ ਪਾਉਣ ਨੂੰ ਜੀ ਨਹੀਂ ਕਰਨ ਡਿਆ ਵੇਲਾ।
ਚਲੋ ਚਲੋ
ਉਦੋਂ ਉਦੋਂ ਉਹਦੇ ਨਾਲ ਸਾਰੇ ਜਿੱਦਾਂ ਕਰਦੇ ਸੀ।
ਕਰਦੇ ਤੇ ਹੈਗੇ ਸੀ, ਹੁਣ ਵਿਚਾਰੀ ਨੂੰ ਸਤਾ ਵੀ ਬੜਾ ਦਿੱਤਾ ਨਾ, ਉਹ ਵੀ ਕੀ ਕਰਦੀ।
ਹੁਣ ਡਿੱਗੀ ਮੈਨੂੰ ਅੱਗੋਂ ਖੋਲਣੀ ਪੈਣੀ ਹੈ ਮੈਨੂੰ, ਇਹ ਵੀ ਨਹੀਂ ਮੇਰੇ ਦਿਮਾਗ 'ਚ ਆਉਣ ਡਿਆ। ਉਹਦਾ ਸੱਚ ਹੀ ਕਿਹਾ ਨਾ ਸਿਆਣਿਆਂ ਨੇ
ਕੀ
ਵੀ ਤੁਰ ਗਿਆਂ ਦਾ ਤੇ ਮਰ ਗਿਆਂ ਦਾ ਬਾਅਦ 'ਚ ਪਤਾ ਲੱਗਦਾ, ਪਹਿਲਾਂ ਤੇ ਕਦਰ ਨਹੀਂ ਨਾ ਕਰੀਦੀ।
ਬਾਅਦ ਚ ਲੱਗਦਾ ਵਾ ਕਿ ਹੁਣ ਸੱਚੀ ਗੱਲ ਆ, ਕਦਰ ਕਰਦੇ ਸੀ, ਸਾਰੀ ਦਿਹਾੜੀ ਲੱਗੀ ਰਹਿੰਦੀ, ਨਿੱਕਾ ਨਿੱਕਾ ਕੰਮ ਕਰਦੀ ਰਹਿੰਦੀ, ਫਿਰ ਵੀ ਉਹਨੂੰ ਨਹੀਂ ਚੰਗਾ ਸਮਝਦੇ।
ਹੋਰ ਕੀ ਆ।
ਹਮ।
ਚੱਲ ਵੇਖੋ ਹੁਣ ਦੂਜੀ ਸਵਾਗਤ ਕਿੱਦਾਂ ਦਾ ਕਰਦੀ ਹੈ।
ਨਹੀਂ ਜਿੱਦਾਂ ਦਾ ਕਰਨਾ ਪਤਾ ਹੀ ਹੈ।
ਕਲਪ ਕਲਪ ਮਰ ਜਾਣੀ ਤੇ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਵੀ ਇਹ ਆਉਣ ਲੱਗੇ। ਕਿਤੇ ਸੱਤ ਨਹੀਂ ਕਸੱਤ ਨਹੀਂ ਆ ਗਏ ਹੁਣ ਮੂੰਹ ਚੁੱਕ ਕੇ। ਪਤਾ ਵਾ ਨਾ ਹੁਣ ਵੀ ਆਓ ਜਾਈ ਖਤਮ ਹੋ ਗਈ ਹੈ ਤੇ ਹੁਣ ਕਿਹੜਾ ਕੰਮ ਕਰਨਾ ਪੈਣਾ ਇੰਨਾ ਚਾਹ ਪਾਣੀ ਦਾ। ਆ ਗਿਆ ਚੇਤਾ ਹੁਣ ਇਹਨਾਂ ਨੂੰ। ਚੰਗਾ ਵਾ ਹੁਣ ਬਰਾਬਰ ਤੇ ਡਾਊ ਮੈਂ ਵੀ। ਕਰੇ ਨਾ ਭਲਾ ਕੰਮ, ਦੱਸੂ ਹੁਣ ਮੈਂ ਵੀ। ਅੱਗੇ ਤਾਂ ਮੇਰਾ ਨਜਾਇਜ਼ ਹੀ ਨਾ ਲੱਗਦਾ ਵਾ ਨਾ ਲੜਾਈ 'ਚ, ਹੁਣ ਫਿਰ ਮੈਂ ਉਹਨਾਂ ਨੂੰ ਐਰਕਾ ਪਾ ਕੇ ਦੱਸੂ ਵੀ ਕੀ ਚੀਜ਼ ਹੁੰਦੀ ਲੜਾਈ।
ਲੈ ਮੇਰਾ ਪੋਤਾ ਆਇਆ ਨੀ, ਮੇਰਾ ਕਾਕਾ ਆਇਆ ਸੋਹਣਾ ਜਿਹਾ। ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਖਦੀਪ।
ਸਤਿ ਸ਼੍ਰੀ ਅਕਾਲ ਪੁੱਤ।
ਨੀ ਸੋਹਣਾ ਜਿਹਾ ਕਾਕਾ ਆਇਆ ਮੇਰਾ, ਲੈ ਭੈਣੋ
ਲੈ ਰੌਣਕਾਂ ਆ ਗਈਆਂ, ਰੌਣਕਾਂ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਸੋਹਣਾ ਕਾਕਾ ਆਇਆ, ਉਹ ਸੋਹਣਾ ਕਾਕਾ ਆਇਆ।
ਬੱਲੇ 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 ਬੱਲੇ, ਆਓ ਆਓ, ਉਹ ਬਾਚੋ, ਏ ਬਾਚੋ, ਏ ਬਾਚੋ, ਏ ਬਾਚੋ, ਲੈ ਲੈ
ਫੜ ਲਓ। ਆਹਾ ਹਾ ਹਾ, ਲੈ ਲੈ ਲੈ।
ਮੰਮੀ
ਲੈ।
ਹਾਂ ਪੁੱਤ,
ਇਹਨੂੰ ਵੀ ਭੂੰਡ ਲੜੇ ਭਾਬੀ ਨੂੰ,
ਭੂੰਡ ਉਹ ਅੱਗੇ ਵਾਲੇ ਭੂੰਡ ਆ ਕਿ ਭੂੰਡ ਕਿਹੜੇ ਨਵੇਂ ਆ?
ਚੱਲ ਆ ਜਾ ਤੂੰ ਅੰਦਰ ਆਓ, ਅੰਦਰ ਨੂੰ ਲੜੇ ਰਹਿੰਦੇ ਆ, ਜਾ।
ਚਲੋ ਮੇਰਾ ਪੁੱਤ ਅੰਦਰ, ਚਲੋ ਮੇਰਾ ਪੁੱਤ ਅੰਦਰ।
ਐਡਾ ਮੂੰਹ ਫੁਲਾਇਆ ਉਹਨੇ।
ਉਹਦਾ ਐਡਾ ਹੀ ਮੂੰਹ ਅੱਗੇ ਹੀ ਓਦਾਂ ਹੀ ਐਡਾ ਵਾ।
ਮੈਂ ਚੱਲ ਬੁਲਾਉਣੀ ਆ, ਸਤਿ ਸ਼੍ਰੀ ਅਕਾਲ ਬੁਲਾਉਣੀ ਆ ਤੇ ਮੂੰਹ ਪਰੇ ਨੂੰ ਵੱਟ ਕੇ ਤੁਰ ਪਏ।
ਬੋਲੀ ਨੀ ਤੇਰੇ ਨਾਲ?
ਕਿੱਥੇ ਬੋਲੇ ਆ?
ਅੱਛਾ ਵੇਖ ਲਾ, ਐਡਾ ਨੀਤ ਹੀ ਮਾੜੀ ਐ ਇਹਦੀ। ਮੈਂ ਹਾਂ ਸੜ ਕੇ ਮਰ ਗਈ ਹੋਣੀ ਵੀ ਕਿੱਧਰ ਆ ਗਈ ਖਰਿਆ ਤੇ ਆਉਣਾ ਨੀ ਆਪਣੇ ਘਰ ਪੁੱਤ 100 ਵਾਰੀ।
ਨਹੀਂ ਤੇ ਤੁਹਾਨੂੰ ਵੀ ਪਤਾ ਹੁਣ ਨੀਤ ਮਾੜੀ ਆ, ਪਹਿਲਾਂ ਤੁਸੀਂ ਵੀ ਉਹਦੀ ਸਾਈਡ ਲੈਂਦੇ ਹੁੰਦੇ ਸੀ।
ਚੱਲ ਪੁੱਤ ਕੋਈ ਨੀ, ਟੈਨਸ਼ਨ ਨਾ ਲੈ, ਬਹੁਤ ਖਲੋ, ਪਾਣੀ ਧਾਣੀ ਪੀਓ ਮੇਰਾ ਪੁੱਤ, ਬਹਿ ਕੇ ਗੱਲਾਂ ਕਰਦੇ ਆ, ਕੋਈ ਨੀ।
ਕੋਈ ਨੀ, ਕੋਈ ਨੀ। ਲੈ ਰੋਣ ਡਿਆ ਈ ਕਾਕਾ, ਫੜੋ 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 ਕਾਕੇ ਨੂੰ।
ਰੋਈ ਜਾਂਦਾ, ਰੋਈ ਜਾਂਦਾ। ਅਮਰੀਤ
ਪਾਣੀ ਲਿਆਵਾਂ?
ਚੁੱਕਿਆ ਵੀ ਹੈ ਹੈ ਕਹਿੰਦਾ ਮੈਂ ਵੀ ਆਪਣੇ ਧੀ ਨੂੰ ਚੁੱਕ ਲਈ ਨਾ।
ਪਾਣੀ ਲਿਆਵਾਂ?
ਆਵੇ ਮੇਰਾ ਪੁੱਤ ਓਏ, ਓਏ ਤੂੰ ਕਿਉਂ ਨਹੀਂ ਆਉਂਦਾ ਓਏ? ਆਵੇ ਮੇਰਾ ਪੁੱਤ ਆਵੇ। ਓ ਗਰਮੀ ਲੱਗੀ, ਗਰਮੀ ਲੱਗੀ।
ਗਰਮੀ ਚ ਆਇਆ ਨਾ ਤਾਂ ਡਿਆ ਈ।
ਆ ਗਰਮੀ ਲੱਗੀ ਪੁੱਤ।
ਹਾਂਜੀ।
ਉਹਨਾਂ ਦਾ ਮੇਰਾ ਨਹੀਂ ਜੀ ਲੱਗਦਾ ਚੁੱਪ ਤੋਂ ਬਿਨਾ।
ਚੰਗਾ ਪੁੱਤ, ਤੈਨੂੰ ਨਾਲ ਹੀ ਲੈ ਜਾਂਗੇ। ਨਹੀਂ ਤੇ ਨਹੀਂ ਜਾਂਦੇ।
ਨਹੀਂ ਜਾਂਦੇ, ਨਹੀਂ ਜਾਂਦੇ। ਤੇਰੇ ਕੋਲ ਹੀ ਰਵਾਂਗੇ।
ਪੁੱਤ ਤੁਸੀਂ ਚੱਲ ਗਏ ਤੇ ਉਧਰ ਹੀ ਉਧਰ ਹੀ ਆ ਉਧਰ।
ਹੁੰਦਾ ਹੀ ਆ ਫਿਰ ਵੀ। ਮਾਂ ਮਾਂ ਹੀ ਹੁੰਦੀ ਆ, ਜਿੱਦਾਂ ਮਰਜ਼ੀ ਹੋਵੇ।
ਅਜੇ ਬੱਚੀ ਆ ਡੈਡੀ।
ਏਦਾਂ ਹੀ ਆ ਪੁੱਤ, ਏਦਾਂ ਹੀ।
ਚੱਲ ਕੋਈ ਗੱਲ ਨਹੀਂ, ਆਪਾਂ ਵੀ ਤੇਰੇ ਮਾਂ ਪਿਓ ਹੀ ਆ, ਚੰਗਾ?
ਆਹੋ।
ਟੈਨਸ਼ਨ ਨਹੀਂ ਲੈਣੀ।
ਠੀਕ।
ਕੋਈ ਗੱਲ ਨਹੀਂ, ਨਹੀਂ ਜਾਂਦੇ, ਜੇ ਗਏ ਵੀ ਤਾਂ ਤੈਨੂੰ ਨਾਲ ਲੈ ਕੇ ਜਾਵਾਂਗੇ, ਠੀਕ ਆ? ਆਹੋ, ਸਭ ਨੂੰ ਖਿਡਾਇਆ ਕਰੀ, ਫਿਰ ਤੇਰਾ ਜੀ ਲੱਗਿਆ ਰਹੂਗਾ।
ਨਹੀਂ, ਮੂਡ ਆਫ ਕਰਤਾ ਨਿਆਣਿਆਂ ਦਾ ਇਹਨੇ ਬੁੱਢੀ ਨੇ। ਲਓ ਪੁੱਤ, ਪਾਣੀ ਪੀਓ। ਸੁਮਨ ਲੈ ਪਾਣੀ। ਕੁਰਸੀ ਲੈ ਲੈਣੀ ਸੁਮਨ।
ਕੋਈ ਗੱਲ ਨਹੀਂ, ਕੋਈ ਨੀ।
ਇਹਦੇ ਵੀ ਲਾਇਓ ਮੂੰਹ ਨੂੰ ਪਾਣੀ।
ਹਾਂਜੀ, ਪਿਆਲ ਦੀ।
ਜਵਾਨ ਦੇ ਵੀ।
ਲੈ ਸੁਮਨ।
ਬਸ ਹੁਣ ਇਹਨਾਂ ਨੇ ਇੱਥੇ ਰਹਿਣਾ ਤੇ ਤੂੰ ਹੁਣ ਇਹਦੇ ਨਾਲ ਸ਼ੁਭਦੀਪ ਨਾਲ ਖੇਡੀ।
ਬਹਿ ਜਾਓ ਤੁਸੀਂ, ਬਹਿ ਜਾਓ।
ਕੋਈ ਨਹੀਂ, ਬਹਿ ਜਾ।
ਚੰਗਾ, ਆਹੋ, ਹੁਣ ਸ਼ੁਭਦੀਪ ਨਾਲ ਮੇਰੇ ਪੁੱਤ ਨੇ ਖੇਡਿਆ ਕਰਨਾ।
ਠੀਕ ਠਾਕ ਆ ਪੁੱਤ ਉੱਥੇ ਸਾਰੇ ਪਿੰਡ ਠੀਕ ਠਾਕ ਆ?
ਹਾਂਜੀ ਹੁਣ ਠੀਕ ਆ।
ਚੱਲ ਚੰਗਾ।
ਤਾਂ ਹੋ ਕੇ ਬਹਿ ਜਾ ਪੁੱਤ, ਵੀਰ ਨੂੰ ਲੈ ਕੇ।
ਤਾਂ ਹੋ ਜਾ ਪੁੱਤ, ਤਾਂ ਹੋ ਜਾ। ਉਹ।
ਹਾਏ, ਤੂੰ ਤਾਂ ਸੱਚੀ ਮੈਨੂੰ ਮੇਰੇ ਘਰ ਹੀ ਲੈ ਆਂਦਾ ਵਾ।
ਹੂੰ, ਵੇਖ ਲਓ, ਤੁਹਾਡਾ ਘਰ ਹੀ ਹੈ ਨਾ। ਆ ਜਾਓ, ਚੱਲੀਏ ਘਰ।
ਆ ਜਾਓ ਹੁਣ। ਤੁਹਾਡੀ ਬੇਟੀ ਵੇਖ ਕੇ ਉਹਨੇ ਕੀ ਕਰਨ ਡਈ ਹੈ।
ਚਲੋ।
ਆ ਜਾਓ ਘਰ। ਹੁਣ ਪੁੱਤ ਸਭ ਕੁਝ ਵੇਖ ਸਕਦੇ ਤੁਹਾਡੇ ਘਰ।
ਸੱਚੀ ਏਦਾਂ ਹੋ ਸਕਦਾ?
ਸਭ ਕੁਝ ਵੇਖ ਸਕਦੇ।
ਦੀ ਲਾਸ਼ ਨਾ ਹੀ ਹੋਏ ਮਹਾਰਾਜ। ਇਹ ਬੜੇ ਦਿਨਾਂ ਦੀ ਚਲ ਗਈ, ਉਹਦੇ ਕਿੱਥੇ ਹੋਣੀ ਆ ਇਹ? ਹੋਰ ਬਿਪਤਾ ਪਾਈ।
ਇਹ ਲਾਸ਼ ਹੈ ਜੀ। ਤੇ ਤੁਸੀਂ ਵੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ ਨਾ?
ਹਾਂਜੀ।
ਆਹ ਕੁੜੀ ਦੀ ਲਾਸ਼ ਦੇ ਨਾਲ ਮਿਲੀ ਇੱਕ ਚੁੰਨੀ ਤੇ ਚਿੱਟਾ ਸੂਟ ਪਾਇਆ ਕੁੜੀ ਨੇ।
ਲਾਸ਼ ਬਹੁਤ ਖਰਾਬ ਹੋਈ ਗਈ ਹੈ, ਪਹਿਚਾਣ ਨਹੀਂ ਆਉਂਦੀ।
ਤੇ ਬਹੁਤ ਗਲ ਸੜ ਗਈ ਆ, ਮੇਰੇ ਖਿਆਲ ਨਾਲ ਵਾਹਵਾ ਦਿਨਾਂ ਦੀ ਨਹਿਰ 'ਚ ਪਈ ਸੀਗੀ। ਤੇ ਬਾਕੀ ਇੱਕ ਵਾਰੀ ਤੁਸੀਂ ਵੇਖ ਲਓ।
ਵੇਖ ਲਓ।
ਨਹਿਰ 'ਚ ਏਡੀ ਦੂਰ ਕਿੱਥੋਂ ਆ ਗਈ ਉਹ? ਉਹ ਤਾਂ ਆਪਣੇ ਨਾਨਕੇ ਗਈ।
ਹੌਸਲਾ ਰੱਖੋ, ਹੌਸਲਾ।
ਕੋਈ ਗੱਲ ਨਹੀਂ ਬਾਪੂ ਜੀ, ਹੌਸਲਾ ਰੱਖੋ। ਬਾਕੀ ਇੱਕ ਵਾਰੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜਦੇ ਆ। ਰੱਬ ਲੈ ਕੇ ਚੱਲਦੇ ਲਾਸ਼ ਨੂੰ, ਹਨਾ।
ਹਾਂਜੀ ਹਾਂਜੀ। ਇਹ ਗੱਲ ਕੀ ਹੋਈ?
ਗਲਤ ਕੋਈ ਨਹੀਂ ਹੋਈ, ਨਾਨਕੇ ਗਈ ਸੀ।
ਨਾਨਕੇ ਕਿੱਥੇ ਆ? ਲਾਗੇ ਆ ਦੂਰ ਆ?
ਨਾਨਕੇ ਤਾਂ ਬਹੁਤ ਦੂਰ ਆ, ਉੱਥੋਂ ਹੀ ਗੁੰਮ ਹੋਈ ਆ। ਤੇ ਕਾਫੀ 15-20 ਦਿਨ ਹੋ ਗਏ, ਜ਼ਿਆਦਾ ਹੋ ਗਿਆ।
ਕਾਫੀ ਦਿਨ ਹੋ ਗਏ ਲੱਗਦਾ।
ਉਹ ਵੀ ਬਹੁਤ ਬੁਰੀ ਹਾਲਤ ਹੋਈ ਹੈ ਨਾ ਲਾਸ਼ ਦੀ।
ਆ ਵੀ ਇੱਥੇ ਬੂਟੀ ਬਾਟੀ 'ਚ ਫਸੀ, ਨਿਆਣਾ ਵੇਖੀ ਫੋਨ ਕੀਤਾ।
ਲਾਸ਼ ਹੁਣ ਕੀ ਪਤਾ ਕਿੱਥੋਂ ਆਈ, ਕਿੱਥੋਂ।
ਪ੍ਰੀਤ, ਉਹ ਤਾਂ ਹੁਣ ਵੀਰ ਆ ਗਿਆ ਨਿੱਕਾ ਜਿਹਾ। ਹੁਣ ਤੂੰ ਮੇਰਾ ਪੁੱਤ ਖੇਡ ਲੈ ਇਹਦੇ ਨਾਲ ਤੇ ਫਿਰ ਤੂੰ ਪੜ੍ਹ ਲਈ, ਚੰਗਾ?
ਠੀਕ।
ਆਹੋ, ਖੇਡ ਲੈ ਮੇਰਾ ਪੁੱਤ, ਚੰਗਾ। ਅਵੇ ਵੀ ਨਿੱਕਾ ਜਿਹਾ ਵੀਰ ਬਾਬੇ ਨੇ ਦਿੱਤਾ ਚੁੱਕਣ ਵਾਸਤੇ ਹੈ। ਚੰਗਾ ਸੋਨੂੰ, ਫਿਰ ਕਰੋ ਪੁੱਤ ਰੈਸਟ ਤੁਸੀਂ ਹੈਂ।
ਚਲੋ ਠੀਕ ਹੈ।
ਆਹ ਕਰ ਲਓ ਰੈਸਟ ਮੇਰਾ ਪੁੱਤ।
ਉਹਨਾਂ ਨੂੰ ਕਵਾ ਲੈਣਾ ਸੀ। ਹੈਗਾ ਮਾਤਾ। ਹੱਦ ਹੋ ਗਈ ਸੁੱਖ ਵਾਲੀ, ਇਹ ਕੀ ਕਰਦੀ ਫਿਰਦੀ ਆ? ਨਹੀਂ, ਹੁਣ ਮੈਂ ਤੇਰੇ ਮਗਰ ਮਗਰ ਫਿਰਿਆ ਕਰਨਾ ਵਾ?
ਦੱਸੋ ਮੰਮੀ।
ਮੁੜ ਕੇ ਆਖਣਾ ਵੀ ਇਹਨੂੰ ਹੀ ਗੁੱਸੇ ਹੁੰਦੇ, ਇਹਨੂੰ ਹੀ ਗੁੱਸੇ ਹੁੰਦੇ ਸਾਰੇ ਜਾਣੇ। ਅਜੇ ਤੇ ਆਣ ਕੇ ਘਰ ਨਹੀਂ ਵੜੇ ਤੇ ਤੂੰ ਕੋਈ ਨਹੀਂ ਉਹਨਾਂ ਦੇ ਨਾਲ।
ਮੰਮੀ, ਮੈਂ ਨਿੱਕੇ ਥਾਂ ਵਾਂ?
ਨਿੱਕਾ ਵੱਡਾ ਤੇਰੇ ਤੇ ਮੋਹਰ ਲੱਗੀ ਆ ਹੈ? ਜੇ ਤੂੰ ਵੱਡੀ ਆ ਤੇ ਫਿਰ ਤੂੰ ਆਤੀ ਕਰੀ ਜਾਣੀ ਹੁਣ।
ਇੱਥੋਂ ਹੀ ਗਏ ਮੰਮੀ ਉਹ, ਕਿਤੇ ਕੈਨੇਡਾ ਤੋਂ ਨਹੀਂ ਉਤਰੇ ਉਹ।
ਹਾਏ, ਤੇ ਉਹ ਘਰ ਆਏ ਤੇ ਤੂੰ ਸੜ ਕੇ ਮਰ ਗਈ ਫਿਰ।
ਮੈਂ ਕਿਹੜੀ ਗੱਲੋਂ ਸੜਨਾ ਵਾ? ਆਏ ਘਰ ਕੰਮ ਕਰਨਾ, ਆਪਣਾ ਧੰਦਾ ਕਰਨ, ਵੇਖਣ ਚਾਖਣ, ਮੈਨੂੰ ਕੀ ਆ?
ਤੇ ਹੁਣ ਉਹ ਮੇਰੀ ਗੱਲ ਸੁਣ, ਉਧਰੋਂ ਮੇਰੇ ਨਾਲ ਲੜਨ ਡਈ, ਖਿਜਣ ਡਈ ਆ। ਉਹ ਆਖਣ ਡਈ ਆ ਵੀ ਮੰਮੀ ਸਾਡੇ ਨਾਲ ਕੋਈ ਨਹੀਂ ਆ ਦੀਦੀ।
ਤੇ ਮੈਨੂੰ ਅੱਗੇ ਬਹੁਤ ਸਿੱਧੇ ਮੂੰਹ ਹੁੰਦੇ, ਜਦੋਂ ਮੇਰੇ ਤੋਂ ਇਹਨਾਂ ਨੂੰ ਖਤਰਾ ਵਾ ਹੈ, ਫਿਰ ਮੈਨੂੰ ਕਾਹਤੋਂ ਡੇ ਬਣਾਉਣ?
ਤੇ ਤੂੰ ਫਿਰ ਕਿੱਦਾਂ ਕਹਿਤਾ ਵੀ ਮੈਂ ਵੱਡੀ ਤੇ ਮੈਂ ਨਿੱਕੀ ਆ?
ਹਾਂ, ਬਹੁਤ ਕਵਾਇਆ ਕਿਤੇ, ਉਹ ਤਾਂ ਪਰੇ ਨੂੰ ਹੋ ਗਏ ਸੀ।
ਉਹਨਾਂ ਤੈਨੂੰ ਕੁਆਇਆ ਤੇ ਹੈਗਾ ਬਾਹਰ।
ਕਵਾਇਆ ਕਿਤੇ ਇਦਾਂ ਤਾਂ ਮੈਂ ਵੀ ਕਹਿ ਦਿੰਦੀ ਫਿਰ ਮੰਮੀ ਮੈਂ ਵੀ ਕੋਈ ਉਹਨਾਂ ਨਾਲ।
ਸੁੱਖ ਸੁੱਖ, ਝੂਠ ਨਹੀਂ ਬੋਲੀਦਾ ਹੁੰਦਾ, ਤੈਨੂੰ ਮੈਂ ਦੱਸਾਂ। ਐਦਾਂ ਨਹੀਂ ਹੋ ਸਕਦਾ ਵੀ ਉਹ ਬਾਹਰੋਂ ਆਈ ਹੋਵੇ ਨਿੱਕੀ ਵਾਰ ਤੈਨੂੰ ਉਹਨੇ ਨਾ ਕਵਾਇਆ ਹੋਵੇ।
ਚੱਲ ਚੱਲ ਮੰਮੀ ਠੀਕ ਆ, ਉਹਨਾਂ ਨੇ ਮੈਨੂੰ ਕਵਾਇਆ ਵਾ ਨਾ, ਗੱਲ ਖਤਮ ਹੁਣ ਬਸ।
ਇੰਨਾ ਕਿ ਮੈਨੂੰ ਯਕੀਨ ਹੈਗਾ ਫਿਰ ਉਹਨਾਂ ਦੇ ਉੱਤੇ।
ਮੈਂ ਨਾ ਕਿਸੇ ਨੂੰ ਬੁਲਾਉਣਾ ਤੇ ਨਾ ਮੈਨੂੰ ਕਹਿਓ।
ਹਾਏ, ਕਿੱਦਾਂ ਘਰ ਦਾ ਝੱਟ ਲੰਘਣਾ ਵਾ ਏਦਾਂ ਵੱਖੋ ਵੱਖਰੀਆਂ? ਤੂੰ ਉਧਰ ਨੂੰ ਬੂਥਾ ਬਣਾਈ ਫਿਰੇਂਗੀ, ਉਹ ਉਧਰ ਨੂੰ ਬਣਾਈ ਫਿਰੂਗੀ, ਤੇ ਮੈਂ ਤੇ ਫਿਰ ਵਿੱਚੇ ਫੇਰ ਪੀਸੀ ਜਾਣਾ ਵਾ।
ਜਿਹਨੂੰ ਮੈਂ ਚੰਗੀ ਕਹਿੰਦੀ ਹੁੰਨੀ ਉਹ ਤਾਂ ਸਗੋਂ ਮੇਰੇ ਦੁਸ਼ਮਣ ਨਿਕਲੇ, ਜਿਹਨੂੰ ਮੈਂ ਦੁਸ਼ਮਣ ਸਮਝਦੀ ਹੁੰਨੀ ਸੀ ਵੱਡੀ ਨੂੰ, ਤੇ ਉਹ ਸਗੋਂ ਫਿਰ ਵੀ ਸਹੀ ਸੀ।
ਉਹ ਤੇ ਵਿਚਾਰੀ ਇੰਨੀ ਪਰੇਸ਼ਾਨ, ਇੰਨੀ ਦੁਖੀ ਹੋ ਕੇ ਮੁੱਕੀ ਆ। ਉਹਨੇ ਧੀ ਰੁਲਦੀ ਰਹਿ ਗਈ, ਪੁੱਤ ਮੇਰਾ ਧੱਕੇ ਖਾਂਦਾ ਫਿਰਦਾ ਵਾ। ਤੇਰੇ ਵਾਸਤੇ ਤੇ ਬਣ ਗਈ ਆ ਖੇਡ ਹਰ ਇੱਕ ਗੱਲ ਦੀ।
ਆ ਮੈਨੂੰ ਹੀ ਸੁਣਾਈ ਜਾਇਆ ਕਰੋ ਬਸ, ਤੁਸੀਂ ਮੈਨੂੰ ਹੀ ਮੇਰੇ ਦੁਆਲੇ ਰਿਓ।
ਸੁੱਖ, ਕਿਹਨੂੰ ਸੁਣਾਉਣਾ ਵਾ? ਇਹ ਗੱਲ ਮੈਨੂੰ ਦੱਸ ਦੇ, ਕਿਹਨੂੰ ਸੁਣਾਵਾਂ? ਅਜੇ ਤੇ ਉਹ ਤੁਰੇ ਹੀ ਆਉਂਦੇ ਤੇ ਤੂੰ ਕਲਾ ਪਾ ਵੀ ਦਿੱਤੀ ਆ।
ਨਾ ਨਾ ਮੰਮੀ ਮੈਂ ਬੁਲਾਉਣਾ ਜੀ ਤੇ ਨਾ ਮੈਨੂੰ ਕਿਹੋ ਹੀ।
ਹਾਏ, ਮਾਸਾ ਜਿੰਨਾ ਨਿਆਣਾ ਕਿਤੇ ਹੀਰੇ ਵਰਗਾ, ਕਿੱਦਾਂ ਦਾ ਕਿਤੇ ਜੀ ਕਰਦਾ ਵੀ ਉਹਨੂੰ ਚੁੱਕ ਹੀ ਰੱਖੀਏ, ਥੱਲੇ ਤਾਰੀਏ ਨਾ, ਹੋਰ ਕਿਸੇ ਨੂੰ ਫੜਾਈਏ ਨਾ।
ਤੇ ਮੈਂ ਨਿਆਣੇ ਤੋਂ ਕੁਛ ਕਹਿਣ ਡਈ ਹਾਂ? ਨਿਆਣਾ ਮੇਰੇ ਤੋਂ ਇੱਧਰ ਉੱਧਰ ਹੋਣਗੇ, ਆਪੇ ਚੁੱਕ ਲੂੰਗੀ।
ਨਹੀਂ, ਤੇਰਾ ਫਿਰ ਨਿਆਣੇ ਨਾਲ ਜ਼ਿਆਦਾ ਵਾ, ਤੂੰ ਨਿਆਣਾ ਵੀ ਫਿਰ ਕਿਉਂ ਚੁੱਕੇਂਗੀ? ਜਦੋਂ ਤੂੰ ਮਾਂ ਪਿਓ ਨੂੰ ਨਹੀਂ ਕਵਾਉਣਾ ਤੇ ਨਿਆਣਾ ਤੇਰਾ ਕੀ ਲੱਗਦਾ?
ਨਿਆਣੇ ਨਾਲ ਮੇਰੀ ਕੋਈ ਗੱਲ ਵੀ ਨਹੀਂ ਹੋਈ, ਹੋਈ ਮਾਂ ਪਿਓ ਨਾਲ।
ਉਹਨਾਂ ਤੈਨੂੰ ਫੜਾਉਣਾ ਵੀ ਨਹੀਂ ਫਿਰ, ਮੇਰੀ ਗੱਲ ਯਾਦ ਰੱਖੀ।
ਮੈਂ ਵੀ ਕਿਹਾ ਵੀ ਜਦੋਂ ਇੱਧਰ ਉੱਧਰ ਹੋਣਗੇ ਫੇਰ ਹੀ ਚੁੱਕੂੰਗੀ ਮੈਂ।
ਅਗਲੇ ਤੇਰਾ ਵਸਾਹ ਖਾਣਗੇ ਫਿਰ, ਜਿੰਨੀ ਤੂੰ ਅੱਤ ਕਰਦੀ ਆ।
ਆਹੋ, ਵਸਾਹ ਤੇ ਅੱਗੇ ਵੀ ਨਹੀਂ ਖਾਂਦੇ ਉਹ ਮੇਰਾ।
ਤੇ ਹੁਣ ਵੀ ਨਹੀਂ ਉਹ ਖਾਣਾ ਸੁੱਖ ਉਹਨਾਂ ਨੇ ਤੇਰਾ, ਹੁਣ ਵੀ ਨਹੀਂ ਉਹ ਵਸਾਹ ਖਾਣਾ। ਤੈਨੂੰ ਸਾਹਮਣੇ ਭਾਵੇਂ ਨਿਆਣਾ ਫੜਾ ਦੇਣ ਆਪਣੀਆਂ ਅੱਖਾਂ ਦੇ ਸਾਹਮਣੇ, ਤੈਨੂੰ ਲਾਂਭੇ ਨਹੀਂ ਉਹ ਨਿਆਣਾ ਫੜਿਆ ਵੇਖ ਸਕਦੇ।
ਮਾਤਾ ਕੀ ਤੂੰ ਮੇਰੇ ਸਿਰ ਖਾਣ ਆ ਜੰਨੀ ਆ? ਉੱਧਰ ਉੱਠ ਕੇ ਮੇਰੇ ਲਾਗੇ ਆ ਜੰਨੀ, ਇੱਧਰ ਉੱਠ ਕੇ ਤੇ ਮੇਰੇ ਲਾਗੇ ਆ ਜੰਨੀ ਆ।
ਤੈਨੂੰ ਮੈਂ ਇਹੋ ਕਿਹਾ ਕਵਾਲਾ ਟੱਪ ਕੇ ਤੂੰ ਇੱਧਰ ਨੂੰ ਆਣ ਵੜੀ ਆ। ਤੈਨੂੰ ਕਿਹਨੇ ਆਖਿਆ ਸੀ ਅੰਦਰ ਡਰਾਇੰਗ ਰੂਮ 'ਚ ਬਣ ਤਣ ਕੇ ਬਹਿ ਜਾ, ਕੋਈ ਕੰਮ ਕਰ ਤੂੰ ਜਾ ਕੇ।
ਤੇ ਕੋਈ ਨਹੀਂ ਮੈਂ ਕਰ ਲੈਨੀ ਆ ਕੰਮ, ਬਥੇਰਾ ਕਰ ਲਿਆ ਮੈਂ ਉਦੋਂ ਦੀ ਖਪੜੀ ਡਈ।
ਇਹਨਾਂ ਦਾ ਕੁੱਤ ਕਲੇਸ਼ ਨਹੀਂ ਮੁੱਕਾ। ਜਿਹੜੇ ਦੁੱਖੋਂ ਅਸੀਂ ਇੱਥੋਂ ਨਿਕਲੇ ਸੀ, ਉਹ ਅਜੇ ਵੀ ਚਾਲੂ ਹੀ ਆ। ਮੈਂ ਤਾਂ ਆਖਿਆ ਚੱਲ ਸੁਧਰ ਜਾਣਗੀਆਂ, ਇੰਨਾ ਕੁ ਹੋ ਗਿਆ ਘਰ 'ਚ, ਤਾਂ ਵੀ ਨਹੀਂ ਇਹਨਾਂ ਨੂੰ ਕੋਈ ਫਰਕ ਪਿਆ।
ਸਹੀ ਗੱਲ ਵਾ, ਇਹਨਾਂ 'ਚ ਨਹੀਂ ਮਾਸਾ ਵੀ ਫਰਕ ਪਿਆ। ਮੈਂ ਤੇ ਆਪ ਵੇਖਣ ਦੀ ਉਦਾਂ ਦੀਆਂ ਉਦਾਂ ਹੀ ਆ। ਕੀ ਕਰਨਾ ਹੁਣ ਦੱਸ ਬੰਦਾ, ਜਿਹਨੇ ਉਹ ਹੀ ਕਹਿੰਦੇ ਨਾ ਆਦਤਾਂ ਨਾਲ ਹੀ ਜਾਂਦੀਆਂ ਵਾ, ਇਹਨਾਂ ਦੀਆਂ ਨਹੀਂ ਸੁਧਰਨੀਆਂ ਸੁਧਰਨੀਆਂ। ਕੀ ਹੋਇਆ ਤੇ ਕੀ ਨਹੀਂ ਹੋਇਆ। ਸੁਣਦਾ ਨਹੀਂ ਆ? ਸੁਣ ਵੀਰ।
ਕੀ ਬੰਦਾ ਇਹਨਾਂ ਨੂੰ ਕਵੇ? ਉੱਥੇ ਵੀ ਇੰਨੀ ਮਹਿੰਗਾਈ ਸੀ, ਮੈਂ ਚੱਲ ਘਰ ਜਾ ਕੇ ਰਹਿ ਲੈਂਦੇ ਆ। ਉੱਥੋਂ ਛੱਡ ਕੇ ਆਇਆ, ਇੱਥੇ ਫੇਰ ਉਹ ਸਿਆਪਾ।
ਕਿੱਥੇ?
ਹੁਣ ਮੈਂ ਬੰਦਾ ਕਿੱਧਰ ਨੂੰ ਜਾਵਾਂ? ਨਾ ਇਹਨਾਂ ਨੂੰ ਛੱਡਣ ਜੋਗਾ, ਫੇਰ ਕਹਿਣਾ ਹੁਣ ਇੰਨਾ ਕੁ ਘਰ 'ਚ ਹੋਇਆ ਤੇ ਫੇਰ ਨਿਕਲ ਗਿਆ।
ਉਹ ਤੇ ਫਿਰ ਕਹਿਣਾ ਹੀ ਆ, ਤੈਨੂੰ ਪਤਾ ਦੁਨੀਆ ਦਾ ਫਿਰ।
ਮਾਰ ਲਾ ਮਾਤਾ ਮੱਥਾ, ਉਹਨੂੰ ਕਿਹੜਾ ਅਸਰ ਹੋਣਾ ਤੇਰਾ। ਅਗਲ।
ਸਹੀ ਗੱਲ ਆ, ਮਾਤਾ ਤੇ ਕਦੋਂ ਦੇ ਮੱਥੇ ਮਾਰਦੀ ਆ। ਪਹਿਲਾਂ ਮਾਤਾ ਸਾਥ ਬੜਾ ਦਿੰਦੀ, ਹੁਣ ਮਾਤਾ ਬੜਾ ਭੁੜਕਣ ਡਈ ਇਹਦੇ ਤੇ। ਸੁਣ।
ਮੈਨੂੰ ਇਦਾਂ ਵਾ ਲੱਗਾ ਜਿੱਦਾਂ ਕਿਸੇ ਨੇ ਮੈਨੂੰ ਧੱਕਾ ਮਾਰਿਆ।
ਇਹਦਾ ਕੀ ਗਵਾਚ ਗਿਆ ਹੁਣ? ਇਹਦਾ ਕੀ ਗਵਾਚ ਗਿਆ?
ਖਲੋਤਾ ਖਲੋਤਾ ਤਾਂ ਨਹੀਂ ਥੱਕ ਗਿਆ ਮੈਂ?
ਇਹ ਨਾ ਤੁਹਾਨੂੰ ਵੇਖ ਸਕਦਾ, ਨਾ ਤੁਹਾਨੂੰ ਸੁਣ ਸਕਦਾ ਵਾ।
ਅੰਦਰ ਹੀ ਚੱਲ ਯਾਰ ਮੈਨੂੰ।
ਅੱਛਾ, ਮੈਂ ਇਹਨੂੰ ਦੇਖਦੀ ਵੀ ਨਹੀਂ ਤੇ ਇਹਨੂੰ ਸੁਣੂ।
ਤੁਹਾਨੂੰ ਉਹ ਦਿਖੂਗਾ, ਪਰ ਉਹਨਾਂ ਨੂੰ ਤਾਂ ਤੁਸੀਂ ਨਹੀਂ ਦਿਖਣੇ।
ਹਾਂ।
ਤੁਸੀਂ ਨਹੀਂ ਵੇਖਦੇ ਉਹਨਾਂ ਨੂੰ।
ਅੱਛਾ, ਮਤਲਬ ਕਿ ਮੈਂ ਵੇਖ ਸਕਦੀ ਹਾਂ, ਇਹ ਨਹੀਂ ਵੇਖ ਸਕਦੇ ਮੈਨੂੰ।
ਉਹ ਆਪਣਾ ਪਰਿਵਾਰ ਆ, ਆਪਾਂ ਆਪਣਾ ਪਰਿਵਾਰ ਆ, ਆਪਾਂ ਭੂਤਾਂ ਦਾ ਪਰਿਵਾਰ ਆ।
ਤੇ ਫਿਰ ਮੈਨੂੰ ਕੀ ਫਾਇਦਾ ਆ ਇੱਥੇ ਆਈ ਤੋਂ? ਕੁੱਖ ਨਹੀਂ ਫਾਇਦਾ ਆ।
ਤੁਸੀਂ ਬਸ ਸੁਣ ਸਕਦੇ ਹੋ ਉਹਨਾਂ ਦੀਆਂ ਗੱਲਾਂ, ਉਹਨਾਂ ਨੂੰ ਵੇਖ ਸਕਦੇ ਹੋ, ਹੋਰ ਕੁਝ ਨਹੀਂ।
ਹਾਂ ਹਾਂ। ਚੱਲ ਫਿਰ ਮੈਂ ਜਾ ਕੇ ਡੈਡੀ ਨੂੰ ਪੁੱਛਦੀ ਵੀ ਇਹਨਾਂ ਦੀ ਕਦੋਂ ਲੜਾਈ ਮੁੱਕਣੀ।
ਨਹੀਂ ਕਹੋ ਹੁਣ ਆਪਣੀ ਲਾਡਲੀ ਨੂੰ, ਉਹਨੂੰ ਉੱਠ ਕੇ ਕਰ ਲੈ।
ਉਹਦਾ ਤੇ ਨਿੱਕਾ ਵਾ ਨਿਆਣਾ, ਉਹਦਾ ਨਿਆਣਾ ਸੋਇਆ ਕਰੂਗਾ, ਫੇਰ ਉਹਨੇ ਕੋਈ ਕੰਮ ਕਰਨਾ ਵਾ।
ਆਹੋ, ਮੇਰਾ ਤੇ ਬੁੱਢਾ ਹੋ ਗਿਆ, ਮੇਰਾ ਤੇ ਵਿਆਹੁਣ ਜੋਗਾ ਵਾ ਗਾੜੀ।
ਕੋਈ ਨੀ, ਤੇਰੇ ਨੂੰ ਚੁੱਕਦੇ ਆ, ਖਡਾਉਨੇ ਆ, ਆਪਣੇ ਆਪ ਖੇਡਦਾ ਵਾ ਨਿਆਣਾ, ਖਾਂਦਾ ਪੀਂਦਾ, ਚੀਜ਼ਾਂ ਪੀ ਲੈਂਦਾ ਜਿਹੜੀ ਮਰਜ਼ੀ ਦੋ, ਦੁੱਧ ਦੱਧ ਪੀ ਲੈਂਦਾ। ਉਹਨੂੰ ਤੇ ਨਿਆਣੇ ਨੂੰ ਜੋ ਚੰਗਾਵਾਂਗੇ ਪਿਆਵਾਂਗੇ ਉਹੀ ਉਹਨੇ ਪੀਣਾ ਦੁੱਧ।
ਤੇ ਮਾਤਾ ਤੂੰ ਵਿਹਲੀ ਤੁਰੀ ਫਿਰਦੀ ਆ, ਘੜੀ ਬਹਿ ਜਾ ਚੁੱਕ ਕੇ ਤੇ ਉਹ ਉੱਠ ਕੇ ਰਸੋਈ 'ਚ ਕੰਮ ਕਰ ਲੈ।
ਮੈਨੂੰ ਬਹੁਤੀਆਂ ਮੱਤਾਂ ਨਾ ਦੇ।
ਹਾਂ, ਤੇ ਫਿਰ ਮੈਂ ਵੀ ਨਹੀਂ ਤੁਹਾਨੂੰ ਕਿਹਾ ਆਣ ਕੇ ਕਿ ਮੈਨੂੰ ਸਮਝਾਓ।
ਆਹੋ, ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ, ਮੱਤਾਂ ਦਿੰਨੀ ਮੈਨੂੰ।
ਹਾਂ, ਤੇ ਮੈਨੂੰ ਵੀ ਨਾ ਆਣ ਕੇ ਸਮਝਾਓ ਫਿਰ।
ਤੈਨੂੰ ਤਾਂ ਮੈਂ ਕਹਿਣਾ ਹੀ ਕਹਿਣਾ ਹੀ ਆ, ਤੂੰ ਜੋ ਮਰਜ਼ੀ ਕਰ ਲਾ।
ਤੇ ਮੈਂ ਵੀ ਨਹੀਂ ਅਸਰ ਕਰਨਾ ਫਿਰ ਗੱਲ।
ਨਾ ਕਰੇਂਗੀ ਤੇ ਫਿਰ ਛਿੱਤਰ ਖਾਇਆ ਕਰੇਂਗੀ।
ਜੰਮਿਆ ਨਹੀਂ ਕੋਈ ਛਿੱਤਰ ਵਾਲਾ।
ਡੈਡੀ, ਇਹਨਾਂ ਦੀ ਲੜਾਈ ਕਦੋਂ ਮੁੱਕਣੀ ਆ? ਸੁਣਦੇ ਜੇ ਤੁਸੀਂ? ਛਿੱਤਰਾਂ ਤੱਕ ਗੱਲਾਂ ਪਹੁੰਚਣ ਡੀਆਂ ਵਾ। ਡੈਡੀ,
ਪਤਾ ਨਹੀਂ ਇਹਨਾਂ ਬੁੱਢੀਆਂ ਦਾ ਕਾਹਦਾ ਸਿਰ ਈ ਓ, ਵੇ ਕਿੱਦਾਂ ਰੌਲਾ ਪਾਈ ਤੁਰੀਆਂ ਜਾਂਦੀਆਂ, ਪਾਈ ਜਾਂਦੀਆਂ, ਕੋਈ ਇਹਨਾਂ ਨੂੰ ਸਮਝ ਨਹੀਂ ਲੱਗਣ ਡਈ।
ਉਹ ਡੈਡੀ ਵੀ ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੰਦੇ।
ਤੁਹਾਨੂੰ ਆਖਿਆ ਤਾਂ ਹੈਗਾ ਆਪਾਂ ਕਿ ਆਪਾਂ ਬਣ ਗਏ ਭੂਤ।
ਹੂੰ ਹਾਂ
ਤੁਸੀਂ ਵੇਖ ਸਕਦੇ ਸਾਰਿਆਂ ਨੂੰ, ਦੇਖ ਸਕਦੇ, ਸੁਣ ਸਕਦੇ ਆ, ਪਰ ਤੁਸੀਂ ਕੁਝ ਕਰ ਨਹੀਂ ਸਕਦੇ।
ਹੂੰ
ਤੇ ਨਾ ਉਹ ਜਿੱਧਰ ਮਰਜ਼ੀ ਵੇਖਣ ਦੇ, ਵੇਖ ਲਓ।
ਹੂੰ।
ਸਾਨੂੰ ਵੇਖਿਆ ਉਹਨਾਂ ਨੇ ਇੱਕ ਵਾਰੀ ਵੀ ਵੇਖਿਆ?
ਪਤਾ ਹੀ ਨਹੀਂ ਲੱਗਣ ਡਿਆ ਇਹਨਾਂ ਨੂੰ ਕਿ ਮੈਂ ਆਈ ਆ ਘਰ। ਕਮ ਸੇ ਕਮ ਡੈਡੀ ਨੂੰ ਤਾਂ ਪਤਾ ਹੀ ਲੱਗਣਾ ਚਾਹੀਦਾ ਸੀਗਾ।
ਉਹਨਾਂ ਨੂੰ ਨਹੀਂ ਪਤਾ ਲੱਗਣਾ।
ਪਰ ਜੇ ਪਤਾ ਨਹੀਂ ਲੱਗੂਗਾ ਫਿਰ ਮੇਰੇ ਇੱਥੇ ਆਈ ਦਾ ਫਾਇਦਾ ਵੀ ਕੀ ਆ?
ਤੁਸੀਂ ਆਪਣੀ ਧੀ ਨੂੰ ਵੇਖ ਸਕਦੇ ਹੋ, ਪਰਿਵਾਰ ਤੁਰਦਾ ਫਿਰਦਾ ਵੇਖ ਸਕਦੇ ਹੋ, ਪਰ ਇਹਨਾਂ ਨੂੰ ਨੀ।
ਸਮਰੀਤ ਨੂੰ ਤੇ ਮੈਂ ਵੇਖਿਆ ਹੀ ਨਹੀਂ ਆ।
ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆਂ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਤਾਰੇ ਕਿੰਨੇ ਸਾਰਿਆਂ। ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹਾਏ ਅੰਮੀ ਮੇਰੀ।
ਹਾਂ, ਕੀ ਗੱਲ ਹੋ ਗਈ ਆ?
ਦਾਦੂ ਵੀ ਚਾਚੀ ਨਹੀਂ ਤਾਂ ਕਾਕਾ ਨਹੀਂ ਚੁੱਕਣ ਦਿੰਦੇ।
ਉਹ ਤਾਂ ਕਾਕਾ ਨਿੱਕਾ ਵਾ ਨਾ ਹਲੇ, ਉਹ ਤਾਂ ਨਹੀਂ ਚੁਕਾਉਂਦੇ ਹੋਣੇ, ਕਿਤੇ ਸੁੱਟ ਨਾ ਦਵੇ।